ਗਗਨਵਾਟੀ ਐਡਵੋਕੇਟ ਸਪੋਕਸਪਰਸਨ ਡਿਸਟ੍ਰਿਕਟ ਕਾਂਗਰਸ ਮੀਟਿੰਗ ਅੰਡਰ ਸਰ ਦੇਖੋ ਅੱਜ ਅਸੀਂ ਇੱਕ ਡੈਪੂਟੇਸ਼ਨ ਲੈ ਕੇ ਕੁਸ਼ੂਰ ਸਾਹਿਬ ਨੂੰ ਮਿਲਨੇ ਆਂ ਔਰ ਅਸੀਂ ਮੰਗ ਕੀਤੀ ਹੈ ਕਿ ਸ਼ਹਿਰ ਚ ਜਿਹੜੇ ਪੋਲੀਥੀਨਸ ਬੈਗਸ ਜਿਹੜਾ ਲੈਦਰ ਨਾਲ ਵਿਕਰੇ ਨੇ ਯੂਜ਼ ਹੋ ਰਹੇ ਨੇ ਜਾਂ ਬਣ ਰਹੇ ਨੇ ਉਸ ਨੂੰ ਫੋਰੀ ਤਰ੍ਹਾਂ ਤੇ ਬੈਨ ਲਗਾਇਆ ਜਾਵੇ ਕਿਉਂਕਿ ਸਾਡਾ 2011 ਚ ਇੱਕ ਐਕਟ ਬਣਿਆ ਸੀ ਪੰਜਾਬ ਪੋਲੀਥਿਨ ਕੰਟਰੋਲ ਐਕਟ ਉਹਦੇ ਵਿੱਚ ਕਲੀਅਰ ਕਟ ਲਿਖਿਆ ਸੀ ਵੀ ਜਿਹੜੇ ਪੋਲੀਥਿਨ ਬੈਗਸ ਨੇ ਉਹਨਾਂ ਨਾਲ ਕਾਫੀ ਸਮੱਸਿਆਵਾਂ ਹੁੰਦੀਆਂ ਨੇ ਔਰ ਪੋਲੂਸ਼ਨ ਫੈਲਦਾ ਔਰ ਸੀਵਰੇਜ ਵਗੈਰਾ ਬੰਦ ਹੋ ਜਾਂਦੇ ਨੇ ਜਾਂ ਹੋਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗਦੀਆਂ ਜਾਂ ਜਿਹੜੇ ਪਸ਼ੂ ਪਸ਼ੂ ਨੇ ਜਿਹੜੇ ਆਵਾਰਾ ਜਿਹੜੇ ਪਸ਼ੂ ਨੇ ਉਹ ਜਿਹੇ ਖਾਲਨਦੇ ਨੇ ਤੇ ਉਹਨਾਂ ਦੀ ਮੌਤ ਹੋ ਜਾਂਦੀ ਔਰ ਪਟਾਈ ਲੈਂਡ ਤੇ ਵੀ ਬੜਾ ਫਰਕ ਪੈਂਦਾ ਔਰ ਦੇਸ਼ ਦੇ ਕਾਫੀ ਹਿੱਸਿਆਂ ਦੇ ਵਿੱਚ ਪੋਲੀਥਿਨ ਵਗੈਰਾ ਬੰਦ ਰਹੇ ਪਹਿਲਾਂ ਵੀ ਬੜੀਆਂ ਕੋਸ਼ਿਸ਼ਾਂ ਹੋਈਆਂ ਪਹਿਲਾਂ ਵੀ ਕਾਫੀ ਐਨਜੀਓਜ਼ ਵਗੈਰਾ ਮਿਲੇ ਇੱਥੇ ਕਾਰਪੋਰੇਸ਼ਨ ਵੀ ਜਿਹੜੇ ਪੋਲੀਥੀਨ ਬੈਗਸ ਹੈ ਹਾਈ ਕੋਰਟ ਵੱਲੋਂ ਹਦਾਇਤਾਂ ਨੇ ਸੁਪਰੀਮ ਕੋਰਟ ਵੱਲੋਂ ਹਦਾਇਤਾਂ ਨੇ ਵੀ ਜਿਹੜੇ ਪੋਲੀਥੀਨ ਬੈਗਸ ਨੇ ਉਹ ਬਿਲਕੁਲ ਬੈਨ ਹੋਣੇ ਚਾਹੀਦੇ ਨੇ ਇੱਕ ਇੱਕ ਮਿਆਰ ਹੈ ਇੱਕ ਕੁਆਲਿਟੀ ਹੈ ਵੀ ਜਿਹੜੇ 30 ਮਾਈਕਰੋਨ ਤੋਂ ਘੱਟ ਬੈਗਸ ਨੇ ਜਾਂ 8 ਇੰਚ ਟੂ 12 ਇੰਚਸ ਤੋਂ ਘੱਟ ਬੈਗਸ ਨੇ ਜਿਹੜੇ ਘੱਟ ਕੁਆਲਿਟੀ ਦੇ ਘੱਟ ਮਿਆਰੀ ਬੈਗਸ ਨੇ ਉਹ ਬਿਲਕੁਲ ਖੋਰੀ ਤੋਰ ਤੇ ਬੰਦ ਹੋਣੇ ਚਾਹੀਦੇ ਔਰ ਅੱਜ ਬੜੀ ਹੈ ਹੈਰਾਨੀ ਦੀ ਗੱਲ ਹੈ ਵੀ ਸਾਰੇ ਦੁਕਾਨਦਾਰ ਸਾਰੇ ਸਬਜੀ ਵਾਲੇ ਸਾਰੇ ਫਰੂਟ ਵਾਲੇ ਇਵਨ ਦੁਕਾਨਦਾਰ ਉਹ ਸਾਰੇ ਉਹ ਯੂਜ਼ ਕਰ ਰਹੇ ਨੇ ਔਰ ਔਰ ਜਿਹੜੇ ਮੈਨੂਫੈਕਚਰਰ ਉਹ ਮੈਨੂਫੈਕਚਰਿੰਗ ਕਰ ਰਹੇ ਨੇ ਉਹ ਲੈ ਲੈਦਰ ਨਾਲ ਵਿਕਰੇ ਨੇ ਕਾਰਪੋਰੇਸ਼ਨ ਜੇ ਐਕਸ਼ਨ ਲੈਂਦੀ ਹੈ ਤੇ ਥੋੜੇ ਦਿਨਾਂ ਵਾਸਤੇ ਐਕਸ਼ਨ ਲੈਂਦੀ ਹੈ ਔਰ ਫਿਰ ਬਾਅਦ ਵਿੱਚ ਉਹ ਐਕਸ਼ਨ ਲੈਣਾ ਬੰਦ ਕਰ ਦਿੰਦੀ ਹੈ ਜਦ ਕਿ ਇੱਕ ਜਿਹੜਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਬਣਿਆ ਸੀ ਉਹਦੇ ਜਿਹੜੇ ਜਸਟਿਸ ਸੁਤੰਤਰ ਕੁਮਾਰ ਸੀ ਉਹਨਾਂ ਨੇ ਵੀ ਕਿਹਾ ਸੀ ਵੀ ਪੰਜਾਬ ਦੇ ਵਿੱਚ ਜਿਹੜੇ ਪੋਲੀਥੀਨ ਬੈਗਸ ਨੇ ਉਹ ਬੜੀ ਵੱਡੀ ਸਮੱਸਿਆ ਨੇ ਉਹਦੇ ਜਿਹੜ ਨਾਲ ਡਰੇਨੇਜ ਬੰਦ ਹੋ ਜਾਂਦਾ ਹੈ ਸੀਵਰੇਜ ਸਿਸਟਮ ਅਫੈਕਟ ਕਰਦਾ ਹੈ ਈਵਨ এনਵਾਇਰਨਮੈਂਟ ਤੇ ਬੜਾ ਅਸਰ ਪੈਂਦਾ ਹੈ ਔਰ ਜਿਹੜੇ ਗ੍ਰੇਨਰੀ ਆ ਉਹਨਾਂ ਤੇ ਬੜਾ ਅਸਰ ਪੈਂਦਾ ਔਰ ਉਹਨਾਂ ਨੇ ਡਿਪਟੀ ਕਮਿਸ਼ਨਰਸ ਔਰ ਜਿੰਨੇ ਕਾਰਪੋਰੇਸ਼ਨ ਦੇ ਕਮਿਸ਼ਨਰ ਸੀ ਉਹਨਾਂ ਨੂੰ ਹਦਾਇਤਾਂ ਕੀਤੀਆਂ ਸੀ ਵੀ ਇਹਨਾਂ ਨੂੰ ਫੋਰੀ ਤੌਰ ਤੇ ਬੰਦ ਕੀਤਾ ਜਾਵੇ। ਉਹ ਜਿਹੜਾ ਐਕਟ ਬਣਿਆ ਉਹਦੇ ਚ ਇਹ ਵੀ ਪ੍ਰੋਵੀਜ਼ਨ ਸੀ ਵੀ ਜੇ ਕੋਈ ਬੰਦ ਕਰਦਾ ਜਾਂ ਜੇ ਕੋਈ ਯੂਜ਼ ਕਰਦਾ ਜਾਂ ਜੇ ਕੋਈ ਵੇਚਦਾ ਜਾਂ ਜੇ ਕੋਈ ਬਣਾਉਂਦਾ ਉਹਨੂੰ 3 ਮਹੀਨੇ ਦੀ ਸਜ਼ਾ ਦਿੱਤੀ ਗਈ ਹੈ। ਔਰ ਅਜ਼ੀਜ਼ ਸਰਕਾਰ ਕੋਲੋਂ ਇਹ ਮੰਗ ਕੀਤੀ ਹੈ ਕਮਿਸ਼ਨਰ ਸਾਹਿਬ ਦੇ ਥਰੂ ਵੀ ਪੰਜਾਬ ਦੇ ਵਿੱਚ ਫੋਰਨ ਤੌਰ ਤੇ ਜਿਹੜਾ ਪਾਲਸਟਨ ਬੈਗ ਸਟੇਟ ਹੈ ਉਹ ਬਿਲਕੁਲ ਬੈਨ ਹੋਣੇ ਚਾਹੀਦੇ ਨੇ ਲੋਕਾਂ ਨੂੰ ਅਵੇਅਰ ਕਰਨਾ ਚਾਹੀਦਾ ਹੈ ਵੀ ਸਰਕਾਰ ਲੋਕਾਂ ਨੂੰ ਅਵੇਅਰ ਕਰੇ ਵੀ ਪਾਲਸਟਨ ਬੈਗ ਸੇ ਕੀ ਕੀ ਨੁਕਸਾਨ ਨੇ ਪੋਲੀਥੀਨ ਬੈਗਸ ਨਾਲ ਹੁਣ ਬਰਸਾਤੀ ਤੇ ਦੇ ਨੇ ਬਰਸਾਤੀ ਤੇ ਨਾਲ ਵਿੱਚ ਪੋਲੀਥੀਨ ਬੈਗਸ ਕਿਉਂਕਿ ਰੀਸਾਈਕਲ ਨਹੀਂ ਹੋ ਸਕਦੇ ਰੀਸਾਈਕਲ ਨਾ ਹੋਣ ਕਰਕੇ ਪੋਲੀਥੀਨ ਬੈਗਸ ਜਿਹੜੇ ਨੇ ਉਹ ਸੀਵਰੇਜ ਸਿਸਟਮ ਨੂੰ ਜਾਂਦੇ ਸੀਵਰੇਜ ਸਿਸਟਮ ਬਾਦੋਂ ਜੰਦਰ ਡਰੇਨੇਜ ਧੱਕ ਜਾਂਦੀਆਂ ਨੇ ਔਰ ਕਈ ਤਰ੍ਹਾਂ ਦੀਆਂ ਭਿਆਨਕ ਜਿਹੜੀਆਂ ਉਹ ਬਿਮਾਰੀਆਂ ਲੱਗ ਜਾਂਦੀਆਂ ਪਰ ਸਰ ਬਾਇਓ ਡੀਗ੍ਰੇਡ ਸਰਕਾਰ ਕੋ ਮੰਗ ਕੀਤੀ ਵੀ ਜਿਹੜੇ ਬਣਾ ਰਹੇ ਨੇ ਜਿਹੜੇ ਉਹ ਜੇ ਉਹ ਬਣਾਉਂਦੇ ਨੇ ਤੇ ਉਹਨਾਂ ਦਾ ਲਾਇਸੈਂਸ ਕੈਨਸਲ ਕੀਤਾ ਜਾਵੇ ਅਜੀ 15 ਦਿਨ ਦਾ ਟਾਈਮ ਦਿੱਤਾ ਕਿ ਮਿਸਟਰ ਸਾਹਿਬ ਨੂੰ 15 ਦਿਨਾਂ ਦੇ ਵਿੱਚ ਕਾਰਪੋਰੇ ਜਿਹੜੇ ਕਾਰਪੋਰੇਸ਼ਨ ਕਾਰਵਾਈ ਕਰੇ ਉਹ ਜਿਹੜੇ ਬੈਗ ਬਣਾਉਂਦੇ ਨੇ ਜਿਹੜੇ ਬੈਗ ਹੋਲਸੇਲਰ ਨੇ ਸੇਲ ਕਰਦੇ ਨੇ ਜਾਂ ਜਿਹੜੇ ਰਿਟੇਲਰ ਸੇ ਇਵਨ ਜਿਹੜੇ ਯੂਜ਼ ਕਰਦੇ ਸਿ ਪਬਲਿਕ ਨੂੰ ਅਵੇਅਰ ਕਰਦੇ ਆ ਵੀ ਜਿਹੜੇ ਪੋਲੀਥੀਨ ਬੈਗ ਜਿਹੜੇ ਘੱਟ ਕੁਆਲਿਟੀ ਦੇ ਨੇ ਉਹਨਾਂ ਨੂੰ ਯੂਜ਼ ਨਾ ਕੀਤਾ ਰਿਹਾ ਵੀ ਸਾਡੇ ਰਿਲੀਜੀਅਸ ਜਿਹੜੇ ਆਪਣਾ ਗੁਰੂਸ ਜੀ ਜਿਹੜੇ ਸਾਡੇ ਧਾਰਮਿਕ ਲੀਡਰ ਨੇ ਉਹਨਾਂ ਨੇ ਵੀ ਕਿਹਾ ਵੀ ਜਿਹੜਾ ਪੋਲੀਥੀਨ ਫ੍ਰੀ ਜਿਹੜੀ ਹੈ ਉਹ ਸਟੇਟ ਹੋਣੀ ਚਾਹੀਦੀ ਹੈ ਈਵਨ ਐਸਜੀਪੀਸੀ ਨੇ ਆਪਣੇ ਗੁਰਦੁਆਰਿਆਂ ਦੇ ਜਿੰਨੇ ਗੁਰਦੁਆਰੇ ਨੇ ਉਹਨਾਂ ਨੂੰ ਵਧੀਆ ਕੁਆਲਿਟੀ ਦੇ ਜਿਹੜੇ ਲਿਫਾਫੇ ਨੇ ਉਹ ਯੂਜ਼ ਕਰਨਾ ਸ਼ੁਰੂ ਕਰ ਦਿੱਤੇ ਨੇ ਔਰ ਕਈ ਮੋਲ ਜਿਹੜੇ ਵੱਡੇ ਮੋਲ ਤੇ ਉਹਨਾਂ ਨੇ ਜਿਹੜੇ ਜੂਟ ਦੇ ਬੈਗ ਬਣਾਉਣੇ ਸ਼ੁਰੂ ਕਰ ਦਿੱਤੇ ਨੇ ਔਰ ਹੱਲੇ ਅਵੇਅਰਨੈਸ ਨਹੀਂ ਲੋਕਾਂ 'ਚ ਕਾਰਪੋਰੇਸ਼ਨ ਵੱਲੋਂ ਕੋਈ ਸਹੀ ਤਰੀਕੇ ਨਾਲ ਕਾਰਵਾਈ ਨਹੀਂ ਹੋ ਰਹੀ ਜਿਸ ਨਾਲ ਪੋਲੀਥੀਨ ਬੈਗ ਜਿਹੜੇ ਜਿਆਦਾਤਰ ਜਿਹੜਾ ਆਪਣਾ ਪੰਜਾਬ ਦੇ ਵਿੱਚ ਉਹ ਵਿਕ ਰਹੇ ਨੇ ਜਿਹੜਾ ਕਿ ਬੜਾ ਚਿੰਤਾ ਦਾ ਵਿਸ਼ਾ ਹੈ ਕੋ ਬਰਸਾਤਾ ਆ ਰਹੀਆਂ ਬਰਸਾਤਾ ਕਰਕੇ ਹੋਰ ਜਿਹੜਾ ਉਹ ਬੁਰਾ ਲੋ 15 ਦਿਨਾਂ ਦੇ ਵਿੱਚ ਜੇ ਕਾਰਪੋਰੇਸ਼ਨ ਨੇ ਬੰਦ ਨਾ ਕੀਤੇ ਜਾਂ ਕੋਈ ਕਾਰਵਾਈ ਨਾ ਹੋਈ ਤੇ ਅਸੀਂ ਇਹਨਾਂ ਦੇ ਖਿਲਾਫ ਹਾਈ ਕੋਰਟ ਚ ਕੰਡੈਮਨਟ ਵੀ ਕਰਾਂਗੇ ਔਰ ਧਰਨੇ ਵਿੱਚ ਦਵਾਂਗੇ ਕੜਾ ਕੰਸੋਨਾਂ ਬਿਲਕੁਲ ਠੀਕ ਹੈ ਤੇ ਮੈਂ ਇਹਨਾਂ ਨੂੰ ਹੀ ਆਸ਼ਵਾਸਨ ਦਿੱਤਾ ਕਿ ਪਲਾਸਟਿਕ ਵੇਸਟ ਮੈਨੇਜਮੈਂਟ ਰੂਲ ਜਿਹੜੇ ਹੈਗੇ ਨੇ ਉਹਨਾਂ ਨੂੰ ਸਿਮਪਲੀਮੈਂਟ ਕਰਾਂਗੇ ਅਵੇਲੇ ਹੈ ਮੀਟਿੰਗ ਵਿਦ ਮਾਈ ਐਮਓਐਚ ਦੋਨੋਂ ਸਾਡੇ ਜਿਹੜੇ ਹੈਲਥ ਡਾਕਟਰਸ ਨੇ ਤੇ ਜਿੰਨੇ ਵੀ ਸਾਡੇ ਚਰਨਿੰਗ ਜਿੰਨੇ ਮੈਕਸਿਮਮ ਅਸੀਂ ਕਰ ਸਕਦੇ ਹਾਂ ਉਸ ਤੋਂ ਅਸੀਂ ਚਲਾਨ ਜਿਹੜੇ ਹੈਗੇ ਨੇ ਹੋਰ ਵਧਾਵਾਂਗੇ ਇਸ ਦੇ ਨਾਲ ਮੈਂ ਟ੍ਰੈਫਿਕ ਪੁਲਿਸ ਦੇ ਨਾਲ ਵੀ ਗੱਲ ਕਰਾਂਗਾ ਕਿ ਜਿੰਨੇ ਵੀ ਪੋਲੀਥੀਨ ਦੇ ਬੈਗਸ ਜਿਹੜੇ ਬਾਹਰੋਂ ਆਉਂਦੇ ਨੇ ਉਹ ਜਿਹੜੇ ਸਾਡੇ ਨਾਕੇ ਹੈਗੇ ਨੇ ਉਹਦੇ ਉੱਤੇ ਵਤ ਤੋਂ ਵਤ ਵਿਜੀਲ ਰੱਖਣ ਕਿ ਪਲਾਸਟਿਕ ਦੇ ਜਿਹੜੇ ਬੈ ਨੇ ਮੋਸਟਲੀ ਗੁਜਰਾਤ ਵਾਲੀ ਉਥੋਂ ਬਣ ਕੇ ਆਉਂਦੇ ਨੇ ਤਾਂ ਉਹਨਾਂ ਉੱਤੇ ਵੀ ਥੋੜਾ ਜਿਹਾ ਚੈੱਕ ਰੱਖਿਆ ਜਾ ਸਕਦਾ ਏ ਪ੍ਰੋਡਕਸ਼ਨ ਸੇ ਬੰਦ ਹੋਣੀ ਚਾਹੀਦੀ ਜੇ ਵੀ ਫੀਜ ਪ੍ਰੋਡਕਸ਼ਨ ਜੀ ਚੋਰੀ ਛੁਪੇ ਚੱਲਦੀ ਹੈ ਪੰਜਾਬ ਇਜ਼ ਵਨ ਆਫ ਦ ਓਨਲੀ ਸਟੇਟ ਜਿੱਥੇ ਪਲਾਸਟਿਕ ਵੇਸਟ ਮੈਨੇਜਮੈਂਟ ਦੇ ਲਈ ਇੱਕ ਸਪੈਸ਼ਲ ਰੂਲਸ ਜਿਹੜੇ ਬਣੇ ਸਿਗੇ ਤੇ ਇੱਥੇ ਜਿਹੜਾ ਪਾਰਟਿਕੂਲਰ ਪੀਪੀਐਮ ਦਾ ਜਿਹੜਾ ਪਲਾਸਟਿਕ ਹੈ ਉਹ ਬੰਦਵੀ ਕੀਤਾ ਗਿਆ ਸੀ ਉਸ ਤੋਂ ਬਾਅਦ ਸਿੰਗਲ ਯੂਜ਼ ਪਲਾਸਟਿਕ ਤੇ ਕਾਫੀ ਜਿਹੜੇ ਪਲਾਸਟਿਕ ਚੋਰੀ ਸ਼ੂਪੇ ਵੀ ਚੱਲਦੇ ਹੈਗੇ ਨੇ ਆਈ ਵਿਲ ਨੋਟ ਡਿਨਾਈਟ ਬਟ ਇਹ ਜਿਹੜੇ ਮੋਸਟਲੀ ਜਿਹੜੇ ਪਲਾਸਟਿਕ ਜਿਹੜੇ ਆ ਰਹੇ ਨੇ ਇਹ ਬਾਹਰਲੀਆ ਸਟੇਟਾਂ ਤੋਂ ਜਿੱਥੇ ਕੋਈ ਰੂਲਸ ਇਦਾਂ ਦੇ ਨਹੀਂ ਐਗਜ਼ਿਸਟ ਕਰਦੇ ਉੱਥੋਂ ਬਣ ਕੇ ਟਰਾਂਸਪੋਰਟ ਹੁੰਦੇ ਨੇ ਤਾਂ ਇਸ ਕਰਕੇ ਇਹਦੀ ਜਿੱਥੇ ਤੱਕ ਅਸੀਂ ਜਿਹੜੇ ਯੂਜ਼ ਦੀ ਚਲਾਨ ਕਰਾਂਗੇ ਕਿਤੇ ਨਾ ਕਿਤੇ ਮੈਂ ਹੁਣ ਸੀਪੀ ਸਾਹਿਬ ਦੇ ਨਾਲ ਵੀ ਗੱਲ ਕਰਾਂਗਾ ਕਿ ਜਿਹੜੀ ਪਲਾਸਟਿਕਸ ਦੀ ਜਿਹੜੀ ਟਰਾਂਸਪੋਰਟੇਸ਼ਨ ਹੁੰਦੀ ਹੈ ਉਹਦੇ ਉੱਤੇ ਵੀ ਅਸੀਂ ਨਕੀਲ ਪਾਈ नुक़सान ई हुया ਪਲਾਸਟਿਕ ਜਿਹੜਾ 70 ਕਿਲੋ ਵਿਕਦਾ ਸੀ 150 ਕਿਲੋ ਵਿਕਣ ਲੱਗ ਪਿਆ ਪਰ ਪਲਾਸਟਿਕ ਜਿਹੜਾ ਇੱਕ ਕੰਮ ਹੈ ਜਿਹੜਾ ਬਹੁਤ ਇਕਨੋਮੀ ਹੈ ਜੀ ਉਹ ਜਿੱਥੇ ਪੰਜਾਬ ਦੇ ਵਿੱਚ ਜੇ ਰੂਲਸ ਬਣੇ ਨੇ ਤਾਂ ਜੇ ਹੁਣ ਪਲਾਸਟਿਕ ਦੀ ਓਪਨ ਪ੍ਰੋਡਕਸ਼ਨ ਘਟੀ ਹੈ ਸਪਲਾਈ ਡਿਮਾਂਡ ਦੇ ਹਿਸਾਬ ਨਾਲ ਉਹ ਰੇਟ ਤਾਂ ਜਿਹੜਾ ਹੈਗਾ ਨੇਚਰਲੀ ਵਧੇਗਾ ਬਟ ਕਿਤੇ ਨਾ ਕਿਤੇ ਪਲਾਸਟਿਕ ਦਾ ਯੂਜ਼ ਘਟ ਹੋਇਆ ਵੀ ਇਹ ਲੋਕੀ ਦਿਨ ਦਿਨ ਸੁਚੇਤ ਵੀ ਹੋ ਰਹੇ ਨੇ ਬਹੁਤ ਸਾਰੇ ਲੋਕ ਮੈਂ ਅੱਜ ਵੀ ਦੇਖਣਾ ਕਿ ਲੋਕੀ ਆਪਣੇ ਘਰੋਂ ਥੈਲਾ ਲੈ ਕੇ ਨਹੀਂ ਜਾਂਦੇ ਨੇ ਸਬਜ਼ੀ ਵੇਰਾ ਖਰੀਦਣ ਤੇ ਥੈਲਾ ਥੈਲੇ ਦੇ ਵਿੱਚ ਸਬਜ਼ੀ ਪਾ ਕੇ ਲੈ ਕੇ ਆਉਂਦੇ ਨੇ ਈਵਨ ਹੁਣ ਫਸਾ ਨਹੀਂ ਮਿਲਦੇ ਬਟ ਕਿਤੇ ਨਾ ਕਿਤੇ ਜਿਹੜਾ ਯੂਜ਼ ਹੈ ਉਹ ਅੱਜ ਦੀ ਰੇਟ ਦੇ ਵਿੱਚ ਹੈ ਉਹ ਘਟ ਰਿਹਾ ਤੇ ਅਸੀਂ ਇਹਨੂੰ ਥੋੜਾ ਜਿਹਾ ਹੋਰ ਥੋੜੀ ਸ਼ਕਤੀ ਦੇਣਾ ਨੇ ਕਿ ਕਿੰਨੀ ਬੋਟਾਂ ਕਿਤੀ ਗਈ ਸੀ ਉਦੋਂ ਬਹੁਤ ਜ਼ਿਆਦਾ ਜੁਰਮਾਨੇ ਵੀ ਕੀਤੇ ਗਏ ਸੀ ਉਹ ਪਲਾਸਟਿਕ ਜਵਦ ਵੀ ਬੜਾ ਕੀਤਾ ਗਿਆ ਸੀ ਪਰ ਉਸ ਤੋਂ ਬਾਅਦ ਸਿੱਡੇ ਬੱਚੇ ਆਈ ਆਮ ਨਾਟ ਅਵੇਅਰ ਆਫ ਇਟ ਜੀ ਮੈਂ ਇੱਕ ਵਾਰੀ ਮੇਰੇ ਧਿਆਨ ਦੇ ਵਿੱਚ ਵਫਤ ਲੈ ਕੇ ਆਏ ਤੇ ਇਹਦੇ ਉੱਤੇ ਮੈਂ ਜ਼ਰੂਰ ਜਿਹੜੀ ਐਕਸ਼ਨ ਲਵਾਂਗੀ ਥੈਂਕ ਯੂ